ਸਕਦੇ। ਧੰਨ ਨੇ ਜੀ ਉਹ ਸ਼ਹੀਦ ਭਾਈ ਜੈਤਾ ਜੀ, ਭਾਈ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਔਰ ਸੀਸ ਕੱਲਾ ਕੋਈ ਸਾਡੇ ਲਈ ਨਹੀਂ, ਸਾਰੀ ਮਨੁੱਖਤਾ ਦੇ ਲਈ। ਹਿੰਦੂ ਹੋਵੇ ਜਾਂ ਹਿੰਦੂ ਦੀ ਚਾਦਰ ਤਾਂ ਨਹੀਂ ਕਹਿੰਦੇ ਜੀ, ਇਸੇ ਲਈ ਕਹਿੰਦੇ ਨੇ ਕਿ ਉਹਨਾਂ ਨੇ ਸੀਸ ਜਿਹੜਾ ਗੁਰੂ ਆਪਣੀ ਸੰਸਾਰ ਲਈ ਦਿੱਤਾ, ਭਲੇ ਲਈ ਦਿੱਤਾ। ਤੇ ਅੱਜ ਦੇ ਦਿਨ ਸ਼ਹੀਦੀ ਦਿਹਾੜੇ ਦੇ ਉੱਤੇ ਕੋਟ ਕੋਟ ਪ੍ਰਣਾਮ ਇਹਨਾਂ ਸ਼ਹੀਦਾਂ ਨੂੰ, ਕਿਉਂਕਿ ਜੋ ਅਸੀਂ ਉਸ ਸਮੇਂ ਦੇ ਵਿੱਚ ਸਾਡਾ ਜਨਮ ਨਹੀਂ ਹੋਇਆ, ਅਸੀਂ ਨਹੀਂ ਮਹਿਸੂਸ ਕਰ ਸਕੇ, ਪਰ ਅੱਜ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ, 2000 ਜੇ ਆਪਾਂ 24 ਦੀ ਗੱਲ ਕਰੀਏ, ਤੇ ਅੱਜ ਵੀ ਕਈ ਸਦੀਆਂ ਹੋ ਗਈਆਂ ਨੇ ਜੀ। ਅੱਜ ਉਸ ਚੀਜ਼ ਨੂੰ ਮਹਿਸੂਸ ਕਰ ਰਹੇ ਵੀ ਉਹ ਟਾਈਮ ਕਿਵੇਂ ਦਾ ਹੋਏਗਾ। ਤੇ ਅੱਜ ਉਹੀ ਜਗ੍ਹਾ ਜਿਸ ਟਾਈਮ ਗੱਲ ਕਰੀਏ, ਇੱਥੇ ਕੋਈ ਕਾਨੂੰਨ ਨਹੀਂ ਹੁੰਦਾ ਸੀ, ਸਿੱਧੀ ਸਜ਼ਾ ਹੀ ਹੁੰਦੀ ਸੀ। ਉਸ ਸਮੇਂ ਦੇ ਵਿੱਚ ਭਾਈ ਜੈਤਾ ਜੀ ਨੇ ਕਿਵੇਂ ਸੀਸ ਚੱਕਿਆ ਔਰ ਕਿਵੇਂ ਲੈ ਕੇ ਗਏ। ਜੇ ਤੁਹਾਨੂੰ ਵੀ ਪਤਾ ਹੈ ਬੀਬੀ ਜੀ ਹਰਜੀਤ ਕੌਰ ਜੀ, ਜੇ ਕੋਈ ਫੜਿਆ ਜਾਂਦਾ ਸੀ, ਉਹਤੇ ਸਿਰਫ ਧੌਣ ਲਾਹੁਣ ਦਾ ਹੀ ਆਰਡਰ ਹੁੰਦਾ ਸੀ। ਪਰ ਇਸ ਜਗ੍ਹਾ ਦੇ ਵਿੱਚੋਂ ਜਿੱਥੇ ਦੁਨੀਆ ਦੀ 1/4 ਆਰਮੀ ਹੋਵੇ, ਮੁਗਲ ਹੋਣ, ਸੀਸ ਕੱਟਿਆ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲੈ ਕੇ ਜਾਣਾ ਹੋਵੇ, ਚਾਹੇ ਭਾਈ ਲੱਖੀ ਸ਼ਾਹ ਵਣਜਾਰਾ, ਚਾਹੇ ਭਾਈ ਜੈਤਾ ਜੀ ਹੈ, ਉਹ ਵਾਕਈ ਸਾਡੇ ਸ਼ਹੀਦ ਨੇ ਜੀ। ਬੜਾ ਅੱਜ ਦੀ ਡੇਟ 'ਚ ਕੋਈ ਅੱਜ ਅਸੀਂ ਕ੍ਰਾਈਮ ਕੀਤਾ ਹੋਵੇ ਨਾ ਜੀ, ਇੱਥੇ ਕੋਈ ਪੱਤਾ ਨਹੀਂ ਹਿਲਾ ਸਕਦਾ।
ਤਰ੍ਹਾਂ ਸਾਬਤ ਸੂਰਤ ਰਹਿ ਕੇ ਜਿਹੜੀ ਕਿ ਜੱਜ ਦੀ ਸੇਵਾ ਨਿਭਾਈ ਆ, ਜੁਡੀਸ਼ੀਅਲ ਦੀ ਸੇਵਾ ਨਿਭਾਈ ਆ ਤੇ ਅੱਜ ਵੀ ਇੱਥੇ ਸੇਵਾ ਨਿਭਾ ਰਹੇ ਨੇ। ਹਮੇਸ਼ਾ ਹੀ ਸ਼ੀਸ਼ ਮਾਰਗ ਯਾਤਰਾ ਦੇ ਨਾਲ ਚੱਲਦੇ ਨੇ। ਇਹ 14ਵੀਂ ਸ਼ੀਸ਼ ਮਾਰਗ ਯਾਤਰਾ ਤੇ ਜਦੋਂ ਹੀ ਆਰੰਭ ਹੋਈ ਸੀ, ਉਦੋਂ ਹੀ ਜੱਜ ਸਾਹਿਬਾਨ ਜੀ ਜਿਹੜੇ ਕਿ ਨਾਲ ਜੁੜੇ ਹੋਏ। ਸੋ ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ, ਸ਼ੀਸ਼ ਮਾਰਗ ਯਾਤਰਾ ਦੀ ਆਰੰਭਤਾ ਹੋ ਚੁੱਕੀ ਹੈ। ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕੀ ਮਹਿਸੂਸ ਕਰਦੇ। ਛੋਟਾ ਜਿਹਾ ਬੱਚਾ ਲੈ ਕੇ ਵੀ ਵੀਰ ਜੀ ਪਹੁੰਚੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਹਰ ਸਾਲ ਮਨਾਇਆ ਜਾਂਦਾ ਔਰ ਸ਼ੀਸ਼ ਮਾਰਗ ਯਾਤਰਾ ਵੀ ਆਉਂਦੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਅਸੀਂ ਬੜੇ ਵਡਭਾਗੀ ਹੈਗੇ ਆ ਜਿਹੜੇ ਇਸ ਸਮੇਂ ਅਸੀਂ ਵੇਖ ਰਹੇ ਹਾਂ।
ਛੋਟਾ ਜਿਹਾ ਬੱਚਾ ਵੀ ਤੁਸੀਂ ਨਾਲ ਲੈ ਕੇ
ਬੱਚਾ ਹੀ ਬੜਾ ਕਰਮਾਂ ਵਾਲਾ ਹੈ ਵਾਹਿਗੁਰੂ।
ਜੀ। ਕੀ ਕਹਿਣਾ ਚਾਹੋਗੇ ਸ਼ਹੀਦੀ ਬਾਰੇ? ਇਸ ਚਾਂਦਨੀ ਚੌਂਕ ਦੇ ਵਿੱਚ ਜ਼ਰਾ ਜ਼ਰਾ ਦੇ ਵਿੱਚ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਤੇ ਅੱਜ ਸੰਗਤ ਵੀ ਉਸ ਚੀਜ਼ ਦਾ ਨਿੱਘ ਮਾਣ ਰਹੀ ਹੈ।
ਜੇ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਹੁੰਦੇ ਤੇ ਸ਼ਾਇਦ ਅਸੀਂ ਵੀ ਨਾ ਹੁੰਦੇ। ਨਾ ਕੋਈ ਮੰਦਿਰ ਹੁੰਦਾ, ਨਾ ਕੋਈ ਗੁਰਦੁਆਰਾ ਹੁੰਦਾ। ਸਾਰੇ ਹੀ ਇੱਕੋ ਧਰਮ ਚੱਲਣਾ ਸੀ ਫਿਰ, ਜੇ ਗੁਰੂ ਤੇਗ ਬਹਾਦਰ ਸਾਹਿਬ ਨਾ ਹੁੰਦੇ। ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟਨ ਨਮਨ ਹੈ।
ਮਨਿੰਦਰ ਵੀਰ ਵੀ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਨੇ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਸਾਨੂੰ ਜੋੜਿਆ।
ਨਹੀਂ, ਨਹੀਂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਜੀ। ਜੋੜਨ ਵਾਲਾ ਤੇ ਉਹ ਦੇਖੋ ਜੀ ਸਤਿਗੁਰੂ ਸੱਚੇ ਪਾਤਸ਼ਾਹ ਹੈ।
ਕਿਵੇਂ ਦੀ ਸ਼ਰਧਾ ਭਾਵਨਾ ਹੁੰਦੀ ਹੈ, ਤੁਸੀਂ ਹਰ ਸਾਲ ਤਿਆਰੀਆਂ ਕਰਦੇ ਹੋ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਸ਼ਾਮਲ ਹੋਣ ਲਈ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਕਿ ਜੋ ਅਸੀਂ ਉਸ ਸਮੇਂ ਦੇ ਵਿੱਚ ਸਾਡਾ ਜਨਮ ਨਹੀਂ ਹੋਇਆ, ਅਸੀਂ ਨਹੀਂ ਮਹਿਸੂਸ ਕਰ ਸਕੇ, ਪਰ ਅੱਜ ਐਟ ਪ੍ਰੈਜ਼ੈਂਟ ਦੀ ਗੱਲ ਕਰੀਏ, 2000 ਜੇ ਆਪਾਂ 24 ਦੀ ਗੱਲ ਕਰੀਏ ਤੇ ਅੱਜ ਵੀ ਕਈ ਸਦੀਆਂ ਹੋ ਗਈਆਂ ਨੇ ਜੀ। ਅੱਜ ਉਸ ਚੀਜ਼ ਨੂੰ ਮਹਿਸੂਸ ਕਰ ਰਹੇ ਵੀ ਉਹ ਟਾਈਮ ਕਿਵੇਂ ਦਾ ਹੋਏਗਾ। ਤੇ ਅੱਜ ਉਹੀ ਜਗ੍ਹਾ ਜਿਸ ਟਾਈਮ ਗੱਲ ਕਰੀਏ ਇੱਥੇ ਕੋਈ ਕਾਨੂੰਨ ਨਹੀਂ ਹੁੰਦਾ ਸੀ, ਸਿੱਧੀ ਸਜ਼ਾ ਹੀ ਹੁੰਦੀ ਸੀ। ਉਸ ਸਮੇਂ ਦੇ ਵਿੱਚ ਭਾਈ ਜੈਤਾ ਜੀ ਨੇ ਕਿਵੇਂ ਸੀਸ ਚੱਕਿਆ ਔਰ ਕਿਵੇਂ ਲੈ ਕੇ ਗਏ। ਜੇ ਤੁਹਾਨੂੰ ਵੀ ਪਤਾ ਹੈ, ਬੀਬੀ ਜੀ ਹਰਜੀਤ ਕੌਰ ਜੀ, ਜੇ ਕੋਈ ਫੜਿਆ ਜਾਂਦਾ ਸੀ ਉਹ ਸਿਰਫ ਧੌਣ ਲਾਹੁਣ ਦਾ ਹੀ ਆਰਡਰ ਹੁੰਦਾ ਸੀ। ਪਰ ਇਸ ਜਗ੍ਹਾ ਦੇ ਵਿੱਚੋਂ ਜਿੱਥੇ ਦੁਨੀਆ ਦੀ 1/4 ਆਰਮੀ ਹੋਵੇ, ਮੁਗਲ ਹੋਣ, ਸੀਸ ਕੱਟਿਆ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲੈ ਕੇ ਜਾਣਾ ਹੋਵੇ, ਚਾਹੇ ਭਾਈ ਲੱਖੀ ਸ਼ਾਹ ਵਣਜਾਰਾ, ਚਾਹੇ ਭਾਈ ਜੈਤਾ ਜੀ ਹੈ, ਉਹ ਵਾਕਈ ਸਾਡੇ ਸ਼ਹੀਦ ਨੇ ਜੀ। ਬੜਾ ਅੱਜ ਦੀ ਡੇਟ 'ਚ ਕੋਈ ਅੱਜ ਅਸੀਂ ਕ੍ਰਾਈਮ ਕੀਤਾ ਹੋਵੇ ਨਾ ਜੀ, ਤੇ ਕੋਈ ਪੱਤਾ ਨਹੀਂ ਹਿਲਾ ਸਕਦੇ। ਧੰਨ ਨੇ ਜੀ ਉਹ ਸ਼ਹੀਦ ਭਾਈ ਜੈਤਾ ਜੀ, ਭਾਈ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਔਰ ਸੀਸ ਇਕੱਲਾ ਕੋਈ ਸਾਡੇ ਲਈ ਨਹੀਂ, ਸਾਰੀ ਮਨੁੱਖਤਾ ਦੇ ਲਈ। ਹਿੰਦੂ ਹੋਵੇ ਜਾਂ ਹਿੰਦੂ ਦੀ ਚਾਦਰ ਤਾਂ ਨਹੀਂ ਕਹਿੰਦੇ ਜੀ, ਇਸੇ ਲਈ ਕਹਿੰਦੇ ਨੇ ਕਿ ਉਹਨਾਂ ਨੇ ਸੀਸ ਜਿਹੜਾ ਗੁਰੂ ਆਪਣੀ ਸੰਸਾਰ ਲਈ ਦਿੱਤਾ, ਭਲੇ ਲਈ ਦਿੱਤਾ। ਤੇ ਅੱਜ ਦੇ ਦਿਨ ਸ਼ਹੀਦੀ ਦਿਹਾੜੇ ਦੇ ਉੱਤੇ ਕੋਟ ਕੋਟ ਪ੍ਰਣਾਮ ਇਹਨਾਂ ਸ਼ਹੀਦਾਂ ਨੂੰ, ਕੋਟ ਕੋਟ ਪ੍ਰਣਾਮ। ਜਿਹੜੀ ਸੰਗਤ ਨਹੀਂ ਦੇਖ ਸਕਦੀ ਉਹ ਦਰਸ਼ਨ ਕਰ ਸਕਦੀ ਹੈ। ਇਹਨਾਂ ਨੇ ਬੜਾ ਇੱਕ ਸੁਨੇਹਾ ਦੇ ਰਾਹੀਂ ਅੱਗੇ ਉਪਰਾਲਾ ਕੀਤਾ ਭੈਣ ਜੀ ਉਹਨਾਂ ਨੇ। ਇਹ ਇੱਕ ਸੁਨੇਹਾ ਨਹੀਂ, ਇਹ ਬਹੁਤ ਵੱਡਾ ਸੁਨੇਹਾ ਹੈ ਜਿਹਦੇ ਰਾਹੀਂ ਤੁਸੀਂ ਅੱਜ ਆਪਣੇ ਬੱਚਿਆਂ ਦਾ ਜ਼ਿੰਦਗੀ, ਬੱਚਿਆਂ ਦਾ ਫਿਊਚਰ ਜਿਹੜਾ ਸਵਾਰ ਸਕਦੇ ਹੋ ਇਹ ਇਤਿਹਾਸ ਦੱਸ ਕੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਸੋ ਜੁਡੀਸ਼ੀਅਲ ਜੱਜ ਸਾਹਿਬ ਵੀ ਸਾਡੇ ਨਾਲ ਮੌਜੂਦ ਆ, ਜਿਹੜੇ ਹਰ ਸਾਲ ਇਸ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਸ਼ਾਮਲ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਪਾਤਸ਼ਾਹੀ ਕਿਰਪਾ ਜੀ, ਗੁਰੂ ਤੇਗ ਬਹਾਦਰ ਸਾਹਿਬ ਦੀ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਵੀ ਨਗਰ ਕੀਰਤਨ ਚੱਲ ਰਿਹਾ।
ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸ਼ੀਸ਼ ਮਾਰਗ ਯਾਤਰਾ ਦੇ ਵਿੱਚ?
ਸ਼ੁਰੂ ਤੋਂ ਹੀ ਚੱਲ ਰਿਹਾ, ਸ਼ੁਰੂ ਤੋਂ।
ਸ਼ੁਰੂ ਤੋਂ ਹੀ। ਜੀ।
ਬੜੀ ਕਿਰਪਾ।
ਕਿਵੇਂ ਦੀ ਭਾਵਨਾ ਤੁਹਾਡੀ ਸ਼ੀਸ਼ ਮਾਰਗ ਯਾਤਰਾ?
ਇਹ ਕਿਰਪਾ ਪਾਤਸ਼ਾਹ ਦੀ, ਬਹੁਤ ਬੜੀ ਕਿਰਪਾ।
ਜੀ, ਕੀ ਕੀ ਸੇਵਾਵਾਂ ਤੁਸੀਂ ਵੀ ਨਿਭਾ ਰਹੇ ਹੋ ਵਿੱਚ?
ਸ਼ਾਮਲ ਹੋ ਰਹੇ ਹਾਂ ਸਭ।
ਜੀ ਜੀ ਬਿਲਕੁਲ। ਸੋ ਆਪਣੀ ਡਿਊਟੀ ਦੇ ਦੌਰਾਨ ਵੀ ਬਾਬਾ ਜੀ ਨੇ ਇਸੇ ਹੀ ਤਰ੍ਹਾਂ ਸਾਬਤ ਸੂਰਤ ਰਹਿ ਕੇ ਜਿਹੜੀ ਕਿ ਜੱਜ ਦੀ ਸੇਵਾ ਨਿਭਾਈ ਆ, ਜੁਡੀਸ਼ੀਅਲ ਦੀ ਸੇਵਾ ਨਿਭਾਈ ਆ ਤੇ ਅੱਜ ਵੀ ਇੱਥੇ ਸੇਵਾ ਨਿਭਾ ਰਹੇ ਨੇ। ਹਮੇਸ਼ਾ ਹੀ ਸ਼ੀਸ਼ ਮਾਰਗ ਯਾਤਰਾ ਦੇ ਨਾਲ ਚੱਲਦੇ ਨੇ। ਇਹ 14ਵੀਂ ਸ਼ੀਸ਼ ਮਾਰਗ ਯਾਤਰਾ ਤੇ ਜਦੋਂ ਹੀ ਆਰੰਭ ਹੋਈ ਸੀ ਉਦੋਂ ਹੀ ਜੱਜ ਸਾਹਿਬਾਨ ਜੀ ਜਿਹੜੇ ਕਿ ਨਾਲ ਜੁੜੇ ਹੋਏ ਨੇ। ਥਾਰ ਗੱਡੀ ਵੀ ਤੁਸੀਂ ਦੇਖ ਸਕਦੇ ਹੋ ਨਾਲ, ਜਿਹੜੀ ਕਿ ਨਵੀਂ ਕਢਾ ਕੇ ਲਿਆਏ ਵੀਰ ਜੀ ਤੇ ਅੱਜ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਲੈ ਕੇ ਆਏ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਨਾਲ ਕਿ ਕਿਸ ਤਰ੍ਹਾਂ ਦੇਖੋ ਭਾਵਨਾ ਜਿਹੜੀ ਜੁੜੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗਦਾ ਬਾਪੂ ਜੀ ਨਵੀਂ ਗੱਡੀ ਕਢਾ ਕੇ ਲਿਆਏ ਹੋ ਸ਼ੀਸ਼ ਮਾਰਗ ਯਾਤਰਾ ਲਈ।
ਕਿਰਪਾ ਮਾਲਕ।
ਹਾਂਜੀ।
ਕਿਰਪਾ ਮਾਲਕ।
ਕੀ ਕਹਿਣਾ ਚਾਹੋਗੇ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਹੀ ਖਾਸ ਤੌਰ ਤੇ ਜਿਹੜੀ ਸ਼ਾਮਲ ਕਰਨੀ ਸੀ ਉਧਰ ਥੱਲੇ ਲਾ ਲਓ। ਸੋ ਵੀਰ ਜੀ ਕਹਿੰਦੇ ਕੋਈ ਸ਼ਬਦ ਨਹੀਂ ਆ ਬੋਲਣ ਦੇ ਲਈ, ਕਿਉਂਕਿ ਹਰ ਕੋਈ ਵੈਰਾਗ ਦੇ ਵਿੱਚ ਆ। ਇਹ ਚਾਂਦਨੀ ਚੌਕ ਦੀਆਂ ਗਲੀਆਂ ਤੁਸੀਂ ਦੇਖ ਸਕਦੇ ਹੋ ਅੱਜ ਇੱਥੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਸ ਪਾਵਨ ਸਥਾਨ ਤੇ ਜੇ ਰੌਣਕਾਂ ਨੇ ਤਾਂ ਉਹ ਸ਼ਹੀਦਾਂ ਕਰਕੇ ਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ, ਤਿੰਨ ਗੁਰਸਿੱਖਾਂ ਨੇ ਸ਼ਹਾਦਤ ਦਿੱਤੀ। ਕਿਹਾ ਜਾਂਦਾ ਸੀ ਕਿ ਇਹ ਇੱਥੇ ਪਰਿੰਦਾ ਵੀ ਪਰ ਨਹੀਂ ਸੀ ਮਾਰ ਸਕਦਾ। ਜਦੋਂ ਔਰੰਗਜ਼ੇਬ ਦਾ ਰਾਜ ਸੀ, ਜਦੋਂ ਇੱਥੇ ਮੁਗਲੀਆ ਸਲਤਨਤ ਇੱਥੇ ਰਾਜ ਕਰਦੀ ਸੀ, ਕਿਉਂਕਿ ਉਹ ਇਸ ਤਰੀਕੇ ਦੇ ਨਾਲ ਜ਼ੁਲਮ ਕਰਦੀ ਸੀ ਕਿ ਕਦੇ ਵੀ ਕਿਸੇ ਨੂੰ ਫੜ ਕੇ ਸਿਰਫ ਕੈਦ ਨਹੀਂ ਸੀ ਕੀਤਾ ਜਾਂਦਾ, ਸਿੱਧੀ ਸਜ਼ਾ ਦਿੱਤੀ ਜਾਂਦੀ ਸੀ ਤੇ ਸਜ਼ਾ ਇਹੋ ਜਿਹੀ ਦਿੱਤੀ ਜਾਂਦੀ ਸੀ ਜੋ ਦੂਸਰਿਆਂ ਲਈ ਮਿਸਾਲ ਹੁੰਦੀ ਸੀ। ਪਰ ਉੱਥੇ ਹੀ ਅੱਜ ਤੁਸੀਂ ਦੇਖ ਸਕਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੋਹਲੇ ਗੂੰਜਦੇ ਨੇ, ਕਿਸ ਤਰੀਕੇ ਦੇ ਨਾਲ ਰੌਣਕਾਂ ਜਿਹੜੀਆਂ ਉਹ ਲੱਗੀਆਂ ਨੇ।